ਉਹਦੇ ਸਾਹਮਣੇ ਵੇਖ ਸਕਦੇ ਤੁਸੀਂ, ਸ਼ਾਮ ਦਾ ਵੇਲਾ ਆ ਔਰ ਕਿਸਾਨ ਮਜ਼ਦੂਰ ਦਿਨ ਭਰ ਦੇ ਆਪਣਾ ਮੀਟਿੰਗਾਂ ਤੋਂ, ਸਟੇਜ ਤੋਂ ਔਰ ਬਾਕੀ ਦੀ ਦਿਨਚਰਿਆ ਦੇ ਕੰਮ ਤੋਂ ਫ੍ਰੀ ਹੋ ਕੇ ਜਿਹੜੇ ਹੈਗੇ ਆ, ਉਹ ਲੰਗਰ ਪ੍ਰਸ਼ਾਦਾ ਆਪਣਾ ਜਿਹੜਾ ਹੈਗਾ ਆ, ਉਹ ਛਕਣ ਆ ਰਹੇ ਆ। ਹਾਂਜੀ, ਚਾਹ ਦਾ ਵੀ ਲੰਗਰ ਚੱਲ ਰਿਹਾ। ਇੱਧਰਲੇ ਬੰਨੇ ਸਾਡੇ ਜਵਾਨ ਖੜ੍ਹੇ ਆ। ਹਾਂਜੀ, ਔਰ ਹਾਂਜੀ, ਆਹ ਲਓ ਜੀ, ਇੱਧਰ ਵੀ ਸਾਡੇ ਵੀਰ ਆਏ ਆ। ਠੀਕ ਆ। ਹਾਂਜੀ, ਕਦੋਂ ਤੋਂ ਆਏ ਜੀ ਆਪਾਂ ਮੋਰਚੇ? ਸ਼ਨੀਵਾਰ ਤੋਂ ਆਏ ਜੀ। ਠੀਕ ਹੈ ਜੀ। ਕਿਹੜਾ ਪਿੰਡ ਹੈ ਆਪਣਾ? ਸਾਰੰਗੜਾ ਪਿੰਡ, ਜ਼ਿਲ੍ਹਾ ਅੰਮ੍ਰਿਤਸਰ। ਹਾਂਜੀ, ਵੀਰ ਜੀ ਵੀ ਸਾਰੰਗੜਾ ਤੋਂ ਨੇ। ਹਾਂਜੀ, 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 ਠੀਕ ਹੈ ਜੀ। ਇੱਧਰ ਬੀਬੀਆਂ ਮਾਤਾਵਾਂ ਬੈਠੀਆਂ ਔਰ ਇਹ ਸਾਡੀ ਲੰਗਰ ਵਿੱਚ ਵੱਖੋ ਵੱਖ ਇਲਾਕਿਆਂ ਦੇ, ਪਿੰਡਾਂ ਦੇ ਕਿਸਾਨ ਮਜ਼ਦੂਰ ਮੌਜੂਦ ਵੱਡੀ ਗਿਣਤੀ ਦੇ ਵਿੱਚ ਨੇ। ਜਿਵੇਂ ਇਹ ਸਾਡੇ ਗੁਰਦਾਸ ਸਿੰਘ ਵਿਛੋਆ, ਉਹਨਾਂ ਦੇ ਜ਼ੋਨ ਗੁਰੂ ਕਾ ਬਾਗ ਤੋਂ ਨੇ ਸਿੰਘ। ਔਰ ਇਧਰਲੀ ਸਾਈਡ ਦੇ ਉੱਤੇ ਜੋ ਟਰਾਲੀਆਂ ਇੱਧਰ ਵੀ ਖੜ੍ਹੀਆਂ ਹੋਈਆਂ, ਕੈਂਪ ਇੱਧਰ ਵੀ ਬਣੇ ਹੋਏ ਆ, ਜਿੱਧਰਲੀ ਸਾਈਡ ਤੇ ਆਪਣਾ ਇਨਕਮ ਟੈਕਸ ਵਾਲਿਆਂ ਦਾ ਹੈਗਾ ਆ ਦਫ਼ਤਰ ਆ ਜਿਵੇਂ ਇੱਧਰਲੀ ਸਾਈਡ। ਹਾਂਜੀ, ਹਾਂਜੀ, ਕੀ ਹਾਲ? ਠੀਕ ਠਾਕ ਵੀਰ ਜੀ, ਠੀਕ ਠਾਕ। ਇੱਧਰਲੀ ਸਾਈਡ ਤੇ ਇੱਧਰ।